ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Doaba news ਤੋਂ ਜਿਹੜੀਆਂ ਲਾਈਵ ਤਸਵੀਰਾਂ ਅਸੀਂ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਇਹ ਜੋ ਸੰਸਥਾ ਆ ਲੋਕ ਭਲਾਈ ਬਾਪੂ ਮੰਡਲ, ਫਗਵਾੜੇ ਦੀ ਉੱਭਰਦੀ ਹੋਈ ਸੰਸਥਾ। ਇਹਨਾਂ ਨੇ ਹਰ ਗਰੀਬ, ਗਰੀਬ ਨੂੰ ਮੈਂ ਕਹਿਣਾ ਲੋੜਵੰਦ, ਲੋੜਵੰਦ ਵਿਅਕਤੀ ਦੀ ਇਹਨਾਂ ਨੇ ਬਾਂਹ ਫੜੀ ਆ। ਕੋਈ ਬਿਮਾਰ ਵੀ ਮਿਲਦਾ, ਕਿਤੇ ਵੀ ਮਿਲਦਾ, ਉੱਥੇ ਜਾ ਕੇ ਰਾਸ਼ਨ ਵੰਡਦੇ ਆ। ਮੈਂ ਜਿੰਨੇ ਵੀ ਮੇਰੇ ਦਰਸ਼ਕ ਆ, ਮੇਰੇ ਭੈਣ ਭਰਾ ਆ, ਮੈਂ ਸਾਰਿਆਂ ਨੂੰ ਅਪੀਲ ਕਰੂੰਗਾ ਵੀ ਜਿਹੜੇ ਲੋਕ ਭਲਾਈ ਬਾਪੂ ਮੰਡਲ ਆ ਫਗਵਾੜੇ 'ਚ ਤਨ ਮਨ ਧਨ ਨਾਲ ਸੇਵਾ ਕਰ ਰਿਹਾ, ਜੋ ਇਹਨਾਂ ਦੀ ਆਪਣੀ ਪੂੰਜੀ ਆ, ਇਹਨਾਂ ਨੂੰ ਕਿਤੋਂ ਬਾਹਰੋਂ ਆਮਦਨ ਨਹੀਂ ਹੈਗੀ, ਆਪਣੀ ਜਿਹੜੀ ਇਹਨਾਂ ਦੀ ਪੂੰਜੀ ਆ ਉਹਦੇ ਵਿੱਚੋਂ ਇਹ ਕੱਢ ਕੇ ਤੇ ਹਰ ਇੱਕ ਦੀ ਮਤਲਬ ਸਹਾਇਤਾ ਤੇ ਜਾਂਦੇ ਆ, ਕੋਲੋਂ ਹੀ ਖਰਚਾ ਸਾਰਾ ਕਰਦੇ ਆ। ਮੈਂ ਆਪਣੇ ਸਾਰੇ ਜਿੰਨੇ ਵੀਰਾਂ ਨੂੰ ਬੇਨਤੀ ਕਰੂੰਗਾ, ਇਹ ਲੋਕਾਂ ਦੀ ਬਾਂਹ ਫੜਦੇ ਆ, ਤੁਸੀਂ ਇਹਨਾਂ ਦੀ ਬਾਂਹ ਫੜੋ, ਕਿਉਂਕਿ ਇਹਨਾਂ ਦਾ ਵੀ ਸਹਾਰਾ ਤੁਸੀਂ ਬਣੋ, ਇਕਜੁੱਟ ਹੋ ਜਾਓ। ਤੇ ਜਿਹੜੇ ਆ ਸਾਡੇ ਵੀਰ ਭਰਾ, ਭੈਣ ਭਰਾ ਬਿਮਾਰ ਆ, ਉਹਨਾਂ ਨੂੰ ਵੀ ਜਿਹੜੀ ਬਾਂਹ ਫੜੀ ਜਾਵੇ ਤਾਂ ਇਹਨਾਂ ਇਹਨਾਂ ਰਾਹੀਂ ਫਗਵਾੜੇ ਦੇ ਫੜੀ ਜਾ ਜਾ ਸਕਦੀ ਆ। ਹੋਰ ਵੀ ਕਿਤੋਂ ਜੇ ਕਿਤੇ ਮਰੀਜ਼ ਕੋਈ ਆਵੇ ਤਾਂ ਜ਼ਰੂਰ ਇਹ ਬਾਂਹ ਫੜਨ ਨੂੰ ਤਿਆਰ ਆ। ਤੇ ਇਹਨਾਂ ਦੀ ਗੱਲ ਕਹਿੰਦਾ ਹੋਇਆ ਮੈਂ, ਅਸੀਂ ਹਰ ਗਲੀ ਦੀ, ਹਰ ਕੋਨੇ ਦੀ ਖਬਰ ਤੁਹਾਡੇ ਤੱਕ ਪਹੁੰਚਾਵਾਂਗੇ। ਤੁਸੀਂ ਦੇਖਦੇ ਰਹਿਣਾ Doaba news twenty four। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਸਾਰਿਆਂ ਨੂੰ ਪਹਿਲਾਂ ਹੁਣ ਕਾਫੀ ਪਤਾ ਲੱਗ ਚੁੱਕਾ ਕਿ ਸਤਿਗੁਰ ਸੱਚੇ ਪਾਤਸ਼ਾਹ ਦੀ, ਉਸ ਅਕਾਲ ਪੁਰਖ ਦੀ ਕਿਰਪਾ ਦੇ ਨਾਲ, ਉਸ ਦੀ ਛਤਰ ਛਾਇਆ ਹੇਠ ਇਹ ਲੋਕ ਭਲਾਈ ਬਾਪੂ ਮੰਡਲ ਲੋੜਵੰਦਾਂ ਦੀ ਸਹਾਇਤਾ ਲਈ ਉਸ ਪਰਮਾਤਮਾ ਦੀ ਦਿੱਤੀ ਹੋਈ ਸੇਵਾ ਨੂੰ ਅੱਗੇ ਤੋਰਦਾ ਰਹਿੰਦਾ। ਜਿੱਦਾਂ ਵੀ ਇਹਨਾਂ ਨੂੰ ਸੇਵਾ ਮਿਲਦੀ ਆ, ਨੀਵਾਂ ਹੋ ਕੇ ਨਿਭਾਉਣ ਦੀ ਕੋਸ਼ਿਸ਼ ਕਰਦੇ ਆ। ਇਹ ਜੋ ਸਾਡਾ ਅੱਜ ਦੇ ਪੱਤਰਕਾਰ ਸਾਹਿਬ ਸਾਡੇ ਕੋਲ ਪੁੱਛਣ ਆਏ ਆ, ਸਾਡੀ ਅਪੀਲ ਕਰਦੇ ਆ ਕਿ ਜੋ ਅਸੀਂ ਲੋੜਵੰਦਾਂ ਦੇ ਲਈ, ਜਿਸ ਲੋੜਵੰਦ ਨੂੰ ਅਸੀਂ ਜ਼ਰੂਰੀ ਲੋੜਵੰਦ ਨੂੰ ਲੈ ਕੇ ਆਉਂਦੇ ਆ, ਹੋਰ ਵੀ ਸੰਸਥਾਵਾਂ ਪਹੁੰਚਿਆ ਕਰਨ, ਉਹਨਾਂ ਦੇ ਨਾਲ ਉਹਨਾਂ ਦੀ ਮਦਦ ਹੋ ਸਕੇ, ਕਿ ਉਹ ਤਿਨਕੇ ਤਿਨਕੇ ਨਾਲ ਕਾਫੀ ਕੁਝ ਬਣ ਜਾਂਦਾ। ਸੋ ਇਸ ਨੂੰ ਹੋਰ ਅੱਗੇ ਤੋਰਦੇ ਆਪਣੇ ਲੋਕ ਭਲਾਈ ਦੇ ਕੰਮਾਂ ਨੂੰ, ਉਸ ਅਕਾਲ ਪੁਰਖ ਦੀ ਦਿੱਤੀ ਸੇਵਾ ਨੂੰ। ਤਾਂ ਅੱਜ ਸਾਡੇ ਕੋਲ ਬਲਿਹਾਰ ਸਿੰਘ ਜੀ ਦੀ ਮਦਦ ਦੇ ਨਾਲ ਕਿ ਖੋਥੜਾਂ ਤੋਂ ਸਾਬਕਾ ਸਰਪੰਚ ਸਰਦਾਰ ਗੁਰਦੀਪ ਸਿੰਘ ਜੀ ਹੋਣਾਂ ਦੇ ਰਿਲੇਸ਼ਨ ਦੇ ਨਾਲ ਅੱਜ ਇੱਕ ਪਰਿਵਾਰ ਪੀਪਾ ਰੰਗੀ ਪੀਪਾ ਰੰਗੀ ਤੋਂ ਕੁਲਦੀਪ ਸਿੰਘ, ਉਹਨਾਂ ਦੀ ਵਾਈਫ ਜੋ ਕੈਂਸਰ ਪੀੜਤ ਆ, ਜੋ ਬੈਠੇ ਆ ਮੇਰੇ ਸਾਹਮਣੇ, ਇਹ ਕੈਂਸਰ ਪੀੜਤ ਹੈ ਜਸਵੀਰ ਕੌਰ। ਤਾਂ ਇਹਨਾਂ ਦੀ ਅੱਜ ਅਸੀਂ ਲੋੜ ਦੇ ਲਈ ਇਕੱਠੇ ਹੋ ਕੇ ਬੈਠੇ ਹਾਂ ਤੇ ਸਾਰਿਆਂ ਨੂੰ ਅਪੀਲ ਕਰਨ ਲਈ ਇਕੱਠੇ ਹੋਏ ਹਾਂ ਕਿ ਇਹਨਾਂ ਦੀ ਜਿੰਨੀ ਵੀ ਬਣਦੀ ਆ ਉਹ ਮਦਦ ਕੀਤੀ ਜਾਵੇ। ਸੋ ਅੱਜ ਲੋਕ ਭਲਾਈ ਬਾਪੂ ਮੰਡਲ ਇਹਨਾਂ ਦੇ ਬੱਚਿਆਂ ਦੀ ਪੜ੍ਹਾਈ ਦਾ ਤੇ ਰਾਸ਼ਨ ਦਾ, ਜਿਹੜਾ ਰਾਸ਼ਨ ਆ, ਇਹਨਾਂ ਨੇ ਦੱਸਿਆ ਵੀ ਬੇਟੇ ਹਟਾ ਲਏ ਆ, ਜਿਹੜੀ ਗੱਲ ਹੋਈ ਆ, ਕੁਛ ਫੀਸ ਰਹਿੰਦੀ ਆ ਕੋਈ ਬਾਕੀ ਬੱਚੇ ਦੀ, ਉਹ ਵੀ ਮੈਂ ਇਹਨਾਂ ਨੂੰ ਕਿਹਾ ਵੀ ਹੋ ਜਾਵੇਗੀ। ਪਰ ਜਿਹੜਾ ਨਾਲ ਅਸੀਂ ਰਾਸ਼ਨ ਦਾ ਤੋਰਿਆ ਆ ਵੀ ਜਿਹੜਾ ਲੋੜਵੰਦ ਕੋਈ ਗਰੀਬ ਪਰਿਵਾਰ ਜਿਹੜਾ ਇੱਦਾਂ ਮਰੀਜ਼ ਕੈਂਸਰ ਦੇ ਨਾਲ ਆਪਣਾ ਸੰਘਰਸ਼ ਕਰ ਰਿਹਾ ਪਰਿਵਾਰ, ਕਿਉਂਕਿ ਉਹ ਇੱਕ ਲੇਬਰ ਦਾ ਕੰਮ ਕਰਦਾ ਆ, ਇਹਨਾਂ ਦਾ ਘਰ ਵਾਲਾ, ਉੱਥੇ ਤੱਕ ਉਹਦੇ ਵਿਚਾਰੇ ਦੇ ਲਈ ਇਹ ਬੜੀ ਔਖੀ ਘੜੀ ਆ, ਜੋ ਪਰਮਾਤਮਾ ਵੱਲੋਂ ਇਹ ਦੁੱਖ ਦੀ ਜਿਹੜੀ ਘੜੀ ਆ ਇਹਨਾਂ ਦੇ ਨਾਲ ਜਿਹੜੀ ਹੈਗੀ ਆਪਾਂ ਸਾਂਝੀ ਕਰਨ ਦੇ ਲਈ ਉਸ ਅਕਾਲ ਪੁਰਖ ਅੱਗੇ ਅਰਦਾਸ ਵੀ ਕਰਦੇ ਹਾਂ ਕਿ ਇਹਨਾਂ ਨੂੰ ਮਿਹਨਤ ਹੋਰ ਬਖਸ਼ੇ, ਹੋਰ ਸੰਸਥਾਵਾਂ ਇਹਨਾਂ ਨਾਲ ਜੋੜਨ, ਕਿਉਂਕਿ ਇਹਨਾਂ ਨੂੰ ਅੱਜ ਇਹਨਾਂ ਨੂੰ ਮਦਦ ਦੀ ਲੋੜ ਆ, ਕਿਉਂਕਿ ਕੈਂਸਰ ਦੇ ਬਿਮਾਰੀ ਨਾਲ ਲੜਨ ਲਈ ਬਹੁਤ ਲੰਬਾ ਸਮਾਂ ਲੱਗ ਜਾਂਦਾ। ਸੋ ਇਹਨਾਂ ਦੇ ਘਰ ਰਾਸ਼ਨ ਪਹੁੰਚਣ ਦੀ ਜਿਹੜੀ ਸੇਵਾ ਆ, ਪਹੁੰਚਾਉਣ ਦੀ ਸੇਵਾ ਆ, ਉਹ ਲੋਕ ਭਲਾਈ ਬਾਪੂ ਮੰਡਲ ਨੇ ਅੱਜ ਤੋਂ ਸ਼ੁਰੂ ਕੀਤੀ ਹੈ। ਅੱਜ ਵੀ ਇਹਨਾਂ ਨੂੰ ਅਸੀਂ ਰਾਸ਼ਨ ਦੇ ਕੇ ਤੋਰਾਂਗੇ ਤੇ ਅੱਗੇ ਵੀ ਜਿਹੜੇ ਸਾਨੂੰ ਫੋਨ ਕਰਕੇ ਲਿਸਟ ਭੇਜ ਦਿਆ ਕਰਨਗੇ ਤੇ ਉੱਥੇ ਉਹਨਾਂ ਦੇ ਘਰ ਤੱਕ ਪਹੁੰਚ ਪਹੁੰਚ ਜਾਇਆ ਕਰੇਗਾ। ਸੋ ਇੰਨੀ ਮੇਰੇ ਸਾਰੇ ਮੈਂ ਆਪਣੇ ਲੋਕ ਭਲਾਈ ਬਾਪੂ ਮੰਡਲ ਦੇ ਮੈਂਬਰ ਦਰਜਾ ਬਦਰਜਾ ਜਿਹੜੇ ਮੇਰੇ ਨਾਲ ਖੜ੍ਹੇ ਆ, ਜੋ ਇਸ ਸੰਸਥਾ ਨੂੰ ਨਾਲ ਮੋਢੇ ਨਾਲ ਮੋਢਾ ਲਾ ਕੇ ਆਪਣੀ ਤਿਲ ਫੁੱਲ ਦੀ ਕਮਾਈ ਵਿੱਚੋਂ ਚਲਾ ਰਹੇ ਆ, ਉਹਨਾਂ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ, ਜੋ ਪਰਮਾਤਮਾ ਦੀ ਬਖਸ਼ੀ ਸੇਵਾ ਦੇ ਵਿੱਚ ਸੇਵਾ ਪਾ ਕੇ ਆਪਣੇ ਹੋਰ ਲੋੜਵੰਦਾਂ ਦੀ ਮਦਦ ਕਰਦੇ ਆ। ਸੋ ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ, ਉੱਥੇ ਅਕਾਲ ਪੁਰਖ ਅੱਗੇ ਵੀ ਉਸ ਦਾ ਧੰਨਵਾਦ ਕਰਦਾ। ਇਹ ਸੇਵਾ ਪਰਮਾਤਮਾ ਜੇ ਕਿਸੇ ਨੂੰ ਦੁੱਖ ਦਿੱਤਾ ਤੇ ਉਹਨਾਂ ਨੂੰ ਸੁੱਖ ਦੀ ਵੀ ਜਿਹੜੀ ਆਸ ਆ ਬਣੀ ਰਹੇ। ਸੋ ਲੋੜਵੰਦਾਂ ਦੀ ਮਦਦ ਲਈ ਸਦਾ ਹੀ ਲੋਕ ਭਲਾਈ ਬਾਪੂ ਮੰਡਲ ਦੇ ਸਾਰੇ ਮੈਂਬਰ ਸਾਰੇ ਇਹਨਾਂ ਨਾਲ ਖੜ੍ਹੇ ਆ। ਸੋ ਇੱਥੇ ਹੀ ਮੈਂ ਜੇ ਕੁਛ ਗਲਤ ਬੋਲ ਹੋਵੇ ਤਾਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਇਹੀ ਕਵਾਂਗੇ ਵੀ ਜਿੰਨਾ ਚਿਰ ਹੋ ਸਕੇ ਵੀ ਇਹਨਾਂ ਦੀ ਹੈਲਪ ਕੀਤੀ ਜਾਵੇ, ਵੀ ਕੋਈ ਇਹਨਾਂ ਨੂੰ ਕੋਈ ਦੁੱਖ ਤਕਲੀਫ ਨਾ ਆਵੇ। ਜਿੰਨੇ ਚਿਰ ਸਾਡੇ ਵਿੱਚ ਸਾਰੇ ਜਣੇ ਅਸੀਂ ਕਹਿੰਦੇ ਵੀ ਵੀ ਇਹਨਾਂ ਦੇ ਬੱਚਿਆਂ ਦਾ ਖਰਚਾ, ਵੀ ਇਹ ਦੀਦੀ ਦਾ ਖਰਚਾ ਵੀ ਪੂਰੀ ਤਰ੍ਹਾਂ ਇਹਨਾਂ ਚੱਕਿਆ ਜਾਵੇ।
ਨਹੀਂ, ਇਹ- ਇਹ ਮੰਨ ਲਈ ਗੱਲ, ਇਹ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਲੋਕ ਭਲਾਈ ਬਾਪੂ ਮੰਡਲ ਜਿਹੜਾ ਤੁਹਾਡੇ ਕੋਲ ਇਸ ਵੇਲੇ ਮੌਜੂਦ ਆ, ਉਹਨਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਅਸੀਂ ਇਹੀ ਕਵਾਂਗੇ, ਜਿੱਦਾਂ ਹੁਣ ਇਹਨਾਂ ਦੀ ਹੈਲਪ ਕੀਤੀ ਆ, ਬਾਕੀ ਜਿੱਦਾਂ ਹੋਰ ਕੋਈ ਵੀ ਦੁਖੀ ਪਰਿਵਾਰ ਹੋਵੇ, ਉਹਨਾਂ ਦੀ ਹੈਲਪ ਕੀਤੀ ਜਾਵੇ, ਠੀਕ ਹੈ। ਅਤੇ ਬਾਕੀ ਅਸੀਂ ਤਾਂ ਇਹਨਾਂ ਦਾ ਧੰਨਵਾਦ ਕਰਾਂਗੇ ਵੀ ਸਾਡੇ ਦੀਦੀ ਦਾ ਇਹਨਾਂ ਨੇ ਇੰਨਾ ਚੱਕਿਆ ਬਹੁਤ ਆ।
ਕੀ ਨਾਂ ਤੁਹਾਡਾ?
ਨਰਿੰਦਰ ਕੌਰ।
ਕਿੱਥੇ ਦੇ ਰਹਿਣ ਵਾਲੇ ਤੁਸੀਂ?
ਪੀਪਾ ਰੰਗੀ।
ਤੇ ਇਹਨਾਂ ਦੇ ਘਰ ਵਾਲੇ ਕਿੱਥੇ ਆ?
ਇਹਨਾਂ ਦੇ ਹਸਬੈਂਡ ਆਏ ਸੀ ਨਾਲ ਅਤੇ ਉਹ ਮਾੜਾ ਜਿਹਾ ਘਰ ਗਏ, ਬੱਚਿਆਂ ਨੇ ਫੋਨ ਕੀਤਾ ਵੀ ਬੱਚਿਆਂ ਦੇ ਕੋਲ ਗਏ ਹੋਏ।
ਠੀਕ ਹੈ ਜੀ।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵਿਧਾਨ ਸਿੰਘ ਜੀ।
ਸਤਿ ਸ਼੍ਰੀ ਅਕਾਲ ਭਾਅ ਜੀ।
ਤੇ ਅੱਜ ਬਾਪੂ ਮੰਡਲ ਜੇ ਤੁਹਾਡੇ ਕੋਲ ਮੌਜੂਦ ਆ, ਉਹਨਾਂ ਨੇ ਬਾਂਹ ਫੜੀ ਆ ਤੇ ਮੇਰੇ ਖਿਆਲ ਉਹਨਾਂ ਦੀ ਬੀਵੀ ਆ ਜਿਹੜੇ ਉਹ ਬੋਲ ਕੇ ਗਏ ਆ, ਤੇ ਤੁਸੀਂ ਕੁਛ ਕੁਛ ਕਹਿਣਾ ਚਾਹੁੰਦੇ ਹੋ ਬਾਪੂ ਮੰਡਲ ਨੂੰ?
ਹਾਂਜੀ। ਹਾਂਜੀ ਹਾਂਜੀ। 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 ਹਾਂਜੀ।
ਹਾਂਜੀ, ਕਹਿਣਾ ਚਾਹੁੰਦੇ ਇਹ ਨਹੀਂ ਸਾਡੀ ਬਹੁਤ ਹੈਲਪ ਕੀਤੀ, ਸਾਡੀ ਪਹਿਲੀ ਆਵਾਜ਼ 'ਚ ਨਹੀਂ ਸਾਡੀ ਗੱਲ ਸੁਣੀ ਹੈ। ਠੀਕ ਹੈ ਜੀ। ਸਾਡੇ ਅਸੀਂ ਪਹਿਲੇ ਵਾਰ ਸਾਨੂੰ ਕਦੀ ਪਤਾ ਨਹੀਂ ਸੀ, ਸਾਨੂੰ ਕਿਤੇ ਪਿੱਛੋਂ ਪਤਾ ਲੱਗਾ ਆ ਅਤੇ ਸਾਡੇ ਹੁਣ ਗੁਰਦੀਪ ਅੰਕਲ ਹੁਣੀ ਆ, ਉਹਨੇ ਸਾਨੂੰ ਕਿਹਾ ਸੀ, ਅਸੀਂ ਇੱਥੇ ਤੱਕ ਪਹੁੰਚੇ ਉਹਨਾਂ ਦੇ ਰਾਹੀਂ। ਠੀਕ ਹੈ ਜੀ, ਅਸੀਂ ਇਹਨਾਂ ਕੋਲ ਆਏ ਹਾਂ, ਇਹਨੇ ਸਾਡੀ ਹੈਲਪ ਕੀਤੀ, ਸਾਡੀ ਪ੍ਰੋਬਲਮ ਵੀ ਸਮਝੀ ਆ, ਸਾਡੀ ਪੂਰੀ ਗੱਲ ਸਮਝ।
ਕੀ ਕੀ ਵਿਸ਼ਵਾਸ ਦਵਾਇਆ ਤੁਹਾਨੂੰ ਇਹਨਾਂ ਨੇ?
ਇਹ ਕਹਿੰਦੇ ਕੋਈ ਗੱਲ ਨਹੀਂ, ਕਹਿੰਦੇ ਅਸੀਂ ਕਰਾਂਗੇ, ਤੁਹਾਡੇ ਨਾਲ ਖੜ੍ਹੇ ਹਾਂ, ਜਿੱਦਾਂ ਵੀ ਹੈਗੀ ਆ ਅਸੀਂ ਕਰਾਂਗੇ, ਅਸੀਂ ਜਿੰਨੇ ਤੱਕ ਮਹਾਰਾਜ ਨੇ ਹੈਗੇ ਅਸੀਂ ਤੁਹਾਡੇ ਨਾਲ ਆ।
ਠੀਕ ਆ।
ਹਾਂਜੀ।
ਕਹਿਣਾ ਚਾਹੁੰਦੇ ਜੀ ਤੁਸੀਂ ਅਹ, ਇਹਨਾਂ ਬਾਰੇ, ਜਿਨ੍ਹਾਂ ਦੇ ਕੈਂਸਰ ਪੀੜਤ ਸਾਡੇ ਭੈਣ ਜੀ ਆ, ਇਹਨਾਂ ਬਾਰੇ ਕੁਝ ਕਹਿਣਾ ਚਾਹੁੰਦੇ?
ਇਹਨਾਂ ਦਾ ਨਾਮ ਨਾਮ ਕੀ ਹੈ? ਹਾਂਜੀ, ਅੱਜ ਅਸੀਂ ਮੁਹੱਲਾ ਪੀਪਾ ਰੰਗੀ ਤੋਂ ਜਸਵੀਰ ਕੌਰ ਜੀ ਹੈਗੇ ਆਏ ਆ ਸਾਡੇ ਲੋਕ ਭਲਾਈ ਬਾਪੂ ਮੰਡਲ ਦੇ ਕੋਲ ਹੈਲਪ ਵਾਸਤੇ ਆਏ ਸੀਗੇ। ਸਾਨੂੰ ਮਤਲਬ ਕਿ ਪਤਾ ਲੱਗਾ ਸੀ ਬਲਿਹਾਰ ਹੁਣਾਂ ਦੇ ਜ਼ਰੀਏ, ਅਤੇ ਇਹਨਾਂ ਦੀ ਹੈਲਪ ਕਰਨ ਵਾਸਤੇ ਲੋਕ ਭਲਾਈ ਬਾਪੂ ਮੰਡਲ ਦੇ ਸਾਰੇ ਮੈਂਬਰ ਅੱਜ ਇੱਥੇ ਹਾਜ਼ਰ ਹੋਏ ਆ। ਅਸੀਂ ਇਹ ਇਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਜਿੰਨੀ ਵੀ ਸਾਡੇ ਕੋਲੋਂ ਹੈਲਪ ਹੋ ਸਕੇਗੀ ਉਹ ਅਸੀਂ ਜ਼ਰੂਰ ਕਰਾਂਗੇ। ਇਹਨਾਂ ਦੇ ਬੱਚਿਆਂ ਦੀ ਜਿਹੜੀ ਫੀਸ ਹੈ ਉਹ ਅਤੇ ਪਲੱਸ ਜਿਹੜਾ ਰਾਸ਼ਨ ਦਾ ਮਹੀਨਾ ਮਹੀਨਾਵਾਰ ਰਾਸ਼ਨ ਇਹਨਾਂ ਨੂੰ ਦਿੱਤਾ ਜਾਊਗਾ। ਬਾਕੀ ਲੋਕ ਭਲਾਈ ਬਾਪੂ ਮੰਡਲ ਜਿਹੜਾ ਇਹ ਆਪਣੇ ਜਿਹੜੀ ਤਿਲ ਫੁੱਲ ਦੀ ਮਿਹਨਤ ਕਰਕੇ ਜੋ ਵੀ ਆਪਣਾ ਬਜਟ ਦੇ ਵਿੱਚੋਂ ਕੁਛ ਆਪਣਾ ਦਾਨ ਅੰਸ਼ ਕੱਢ ਕੇ ਇਹ ਸਾਰੀ ਜਿੰਨੀ ਵੀ ਸਕੀਮ ਆ ਉਹ ਚਲਾਈ ਜਾ ਰਹੀ ਆ। ਅਤੇ ਅਸੀਂ ਹੋਰ ਵੀ ਜਿਹੜੇ ਇਸ ਸੱਜਣ ਮਿੱਤਰ ਜਿਹੜੇ ਇਸ ਚੈਨਲ ਤੋਂ ਸਾਡੀ ਆਵਾਜ਼ ਨੂੰ ਸੁਣ ਰਹੇ ਆ, ਉਹਨਾਂ ਨੂੰ ਅਪੀਲ ਕਰਾਂਗੇ ਕਿ ਉਹ ਵੀ ਸਾਡੇ ਨਾਲ ਵੱਧ ਤੋਂ ਵੱਧ ਜੁੜਨ ਤਾਂ ਜੋ ਯੋਗਦਾਨ ਪਾ ਕੇ ਸਾਡੀ ਜਿਹੜੀ ਹੌਸਲਾ ਅਫਜ਼ਾਈ ਵੀ ਕਰਨ ਅਤੇ ਅਸੀਂ ਵੱਧ ਤੋਂ ਵੱਧ ਲੋਕਾਂ ਦੀ, ਗਰੀਬ ਲੋਕਾਂ ਦੀ ਜਾਂ ਜ਼ਰੂਰਤਮੰਦ ਲੋਕਾਂ ਦੀ ਮਦਦ ਕਰ ਸਕੀਏ। ਧੰਨਵਾਦ।
ਧੰਨਵਾਦ ਜੀ।